ਮੈਂ ਹੈਗਾ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈ, ਬਿਮਾਰ ਹਾਂ ਮੈਂ।
ਕਦੋਂ ਦੇ ਐਡਮਿਟ ਹੈ ਜੀ?
ਕੱਲ੍ਹ ਸਵੇਰ ਦਾ ਦਾਖਲ ਹਾਂ।
ਠੀਕ ਹੈ।
ਬਾਕੀ ਸਮਰਥਨ ਮੇਰਾ ਪਬਲਿਕ ਨਾਲ ਹੈ, ਗੱਡੀਆਂ ਵਾਲੇ ਪਬਲਿਕ ਦੇ ਨਾਲ ਹੈ, ਮੇਰਾ ਕਿਸੇ ਨਾਲ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ, ਨਾ ਮੈਂ ਕਿਸੇ ਤੇ ਡਰਿਆ, ਨਾ ਡਰਨ ਵਾਲੇ ਦਿਨ ਜੰਮਿਆ। ਮੈਂ ਪਬਲਿਕ ਜਿੱਦਾਂ ਪਬਲਿਕ ਕਹਿੰਦੀ ਹੈ, ਪਬਲਿਕ ਜਾਂ ਪਬਲਿਕ ਦੇ ਕਿਸੇ ਬੰਦੇ ਨੂੰ ਮੈਨੂੰ ਪ੍ਰਧਾਨਗੀ ਦਾ ਕੋਈ ਸ਼ੌਂਕ ਨਹੀਂ ਹੈ, ਨਾ ਮੈਨੂੰ ਕੋਈ ਜ਼ਰੂਰਤ ਹੈ। ਮੇਰੇ ਕੋਲ ਸਭ ਕੁਝ ਪਰਮਾਤਮਾ ਹਰੇਕ ਪਾਸੇ ਤੋਂ ਖੁਸ਼ ਹੈ। ਬਾਕੀ ਜੇ ਮੈਂ ਪਬਲਿਕ ਦੇ ਨਾਲ, ਜਿਹਦੇ ਪਬਲਿਕ ਕਹਿੰਦੀ, ਪਬਲਿਕ ਹਰਜੋਤ ਨੂੰ ਉਹਨੂੰ ਕਹਿੰਦੀ ਆ, ਅਕਾਲੀ ਨੂੰ ਕਹਿੰਦੀ ਆ, ਅਕਾਲੀ ਨੂੰ ਬਣਾ ਲਓ, ਹੋਰ ਕਿਸੇ ਨੂੰ ਕਹਿੰਦੀ ਹੋਰ ਨੂੰ ਬਣਾ ਲਓ। ਮੈਨੂੰ ਕੋਈ ਇਹਦੇ ਵਿੱਚ ਉਹ ਨਹੀਂ ਹੈ ਵੀ ਮੈਂ ਪ੍ਰਧਾਨਗੀ ਦੇ ਬਿਨਾਂ ਮਰ ਜਾਣਾ ਜਾਂ ਮੈਨੂੰ ਕਿਆ ਹੋ ਜਾਣਾ, ਮੈਨੂੰ ਕੋਈ ਦਾ ਡਰ ਵਾ। ਪ੍ਰਧਾਨ ਜੇ ਪਬਲਿਕ ਮੈਨੂੰ ਕਹਿੰਦੀ ਹੈ ਤਾਂ ਮੈਂ ਪਬਲਿਕ ਦੇ ਨਾਲ ਹੈ, ਇੱਦਾਂ ਵੀ ਨਾਲ ਹੈ, ਜੇ ਪਬਲਿਕ ਹੋਰ ਨੂੰ ਤਾਂ ਵੀ ਨਾਲ ਹੈ।
ਇੱਕ ਮਿੰਟ ਜੀ, ਰੋਹਿਤ ਕਾਲੀਆ ਤਾਂ ਕਹਿੰਦਾ ਤੁਸੀਂ ਉਹਨਾਂ ਨੂੰ ਸਮਰਥਨ ਦਿੱਤਾ ਹੈ।
ਮੈਂ ਕਿਸੇ ਨੂੰ ਸਾਈਨ ਨਹੀਂ ਕਰਕੇ ਦਿੱਤੇ, ਕਿਸੇ ਨੂੰ ਕੱਖ ਨਹੀਂ ਦਿੱਤਾ ਵਾ। ਰੋਹਿਤ ਕਾਲੀਆ ਨੂੰ ਮੈਂ ਕਿਸੇ ਨੂੰ ਵੀ ਸਮਰਥਨ ਨਹੀਂ ਦਿੱਤਾ ਵਾ ਹੋਰ ਨੂੰ, ਪਬਲਿਕ ਦੇ ਇਲਾਵਾ। ਪਬਲਿਕ ਜ਼ਰੂਰੀ ਹੈ, ਪ੍ਰਧਾਨਗੀ ਦੀ ਮੈਨੂੰ ਕੋਈ ਜ਼ਰੂਰਤ ਨਹੀਂ, ਮੈਂ ਪ੍ਰਧਾਨ ਬਣ ਕੇ ਖੁਸ਼ ਨਹੀਂ ਹੈ ਮੈਨੂੰ, ਮੈਂ ਪਬਲਿਕ ਦੇ ਨਾਲ ਹੈ। ਕਿ ਮੈਂ ਗੱਡੀਆਂ ਚਲਾਉਣੀਆਂ, ਕੰਮ ਕਰਨਾ, ਮੈਂ ਰੋਜੀ ਰੋਟੀ ਵਾਸਤੇ ਲੱਗਿਆ, ਮੈਂ ਰੋਜੀ ਰੋਟੀ ਮੈਂ ਖੜਾ ਵਾਂ। ਲੜਾਈ ਮੈਂ ਪਬਲਿਕ ਦੇ ਨਾਲ ਹੀ ਲੜ ਰਿਹਾ, ਹੋਰ ਉਹਦੇ ਨਾਲ ਕੋਈ ਪ੍ਰਧਾਨਗੀ ਤੇ ਮੈਂ ਲੜਾਈ ਨਹੀਂ ਲੜੀ ਕੋਈ ਵੀ, ਰੋਜੀ ਰੋਟੀ ਦੀ ਲੜਾਈ ਲੜਿਆ ਕਰਦਾ ਮੈਂ। ਪਬਲਿਕ ਦਾ ਸਮਰਥਨ, ਪਬਲਿਕ ਨੇ ਮੈਨੂੰ ਧੱਕੇ ਨਾਲ, ਜਿੱਦਾਂ ਪਬਲਿਕ ਜਿੱਦਾਂ ਮੈਨੂੰ ਕਹਿੰਦੀ ਮੈਂ ਇਹਨੂੰ ਮੋਹਰਾ ਕਰਨ ਤੇ ਆਪਾਂ ਪਬਲਿਕ ਦੇ, ਜਾਂ ਮੈਂ ਪਹਿਲੇ ਕਹਿੰਦਾ ਪਬਲਿਕ ਦੇ ਨਾਲ, ਜਿੱਦਾਂ ਪਬਲਿਕ ਕਹਿੰਦੀ ਆਪਾਂ ਉਹਦੇ ਨਾਲ।
ਅੱਛਾ, ਇਹ ਦੱਸਿਓ, ਜਿੱਦਾਂ ਹੁਣ ਕੱਲ੍ਹ ਦਾ ਐਪੀਸੋਡ ਹੋਇਆ ਤਾਂ ਉਹਦੇ ਸੰਬੰਧ 'ਚ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਰੋਹਿਤ ਕਾਲੀਆ ਵੱਲੋਂ ਜਾਂ ਉਹਨਾਂ ਦੀ ਕਿਸੇ ਵੱਲੋਂ?
ਅੱਜ ਤਾਂ ਮੇਰੇ ਕੋਲ ਤਾਂ ਬਿਮਾਰ ਕੋਲ ਤਾਂ ਸਾਰੇ ਆਏ ਆ। ਕਿਸੇ ਨੇ ਮੈਂ ਇਹ ਥੋੜ੍ਹਾ ਕਿਹਾ ਮੈਂ ਤੈਨੂੰ ਸਮਰਥਨ ਦਿੱਤਾ ਜਾਂ ਮੈਂ ਤੈਨੂੰ ਆਹ ਕਰਦਾ, ਮੈਂ ਕਿਸੇ ਦੇ ਨਾਲ ਇਹਦਾ ਨਹੀਂ ਕੋਈ, ਮੈਂ ਤਾਂ ਬਿਮਾਰ ਪਿਆ ਮੰਜੇ ਤੇ।
ਤੁਸੀਂ ਉੱਥੇ ਖੜ੍ਹੇ ਹੋ ਜਿੱਥੇ ਅੱਜ ਤੋਂ 4 ਦਿਨ ਪਹਿਲਾਂ ਖੜ੍ਹੇ ਸੀ?
ਮੈਂ ਜਿੱਥੇ ਹੈਗਾ, ਜਿੱਥੇ ਮੈਂ ਆਪਣੀ ਰੋਜੀ ਰੋਟੀ ਵਾਸਤੇ ਖੜਾ, ਉੱਥੇ ਹੀ ਰਹੂੰਗਾ, ਮੈਂ ਕਿਤੇ ਬਦਲਣ ਵਾਲਾ ਨਹੀਂ।
ਪਹਿਲਾਂ ਤਾਂ ਭਾਜੀ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਖਬਰ ਸਾਰੇ ਤੇ ਲੈਣ ਵਾਸਤੇ ਆਏ। ਸਾਡੇ ਅਮਰਜੀਤ ਜੀ ਜੋ ਹੈਗੇ ਜੀ ਪ੍ਰਧਾਨ, ਅਸੀਂ ਇਹਨਾਂ ਨੂੰ ਪ੍ਰਧਾਨ ਚੁਣਿਆ, ਸਾਡੀ ਸੰਗਤ ਨੇ ਪ੍ਰਧਾਨ ਚੁਣਿਆ। ਜਿੰਨੇ ਸਾਡੇ ਟਰਾਂਸਪੋਰਟਰ ਭਰਾ ਹੈ ਉਹਨਾਂ ਨੇ ਸਾਨੂੰ ਕੰਮ ਖਾਤਰ ਬਚਾਉਣ ਦੀ ਖਾਤਰ ਅਸੀਂ ਇਹਨਾਂ ਨੂੰ ਪ੍ਰਧਾਨ ਦੇ ਅਹੁਦੇ 'ਤੇ ਅਸੀਂ ਬਿਠਾਇਆ ਤਾਂ ਕਿ ਲੋਕਾਂ ਦਾ ਜਿਹੜਾ ਕੰਮ ਹੈ ਸਾਡਾ ਵਧੀਆ ਚੱਲ ਸਕੇ। ਜੋ ਰੋਹਿਤ ਕਾਲੀਆ, ਉਹ ਤੋਂ ਬਾਅਦ ਜਿਹੜਾ ਇੱਕ ਹੁਸ਼ਿਆਰ ਜੀ ਹੈ, ਅਸੀਂ ਉਹਨਾਂ ਨੂੰ ਨਕਾਰਤਾ। ਅਸੀਂ ਚਾਰ ਬੰਦੇ ਜਿਹੜੇ ਮੈਂਬਰ ਤੇ, ਇੱਕ ਸਾਡੇ ਅਮਰਜੀਤ ਜੀ ਸਾਡੇ ਬਾਠ, ਇਹਨਾਂ ਨੂੰ ਅਸੀਂ ਪ੍ਰਧਾਨ ਲਈ ਨਿਯੁਕਤੀ ਕੀਤਾ। ਮੈਨੂੰ ਹਰਦੀਪ ਜਿਹੜਾ ਮੈਂਬਰ ਤਾ ਜੀ ਸਾਡਾ, ਇਹਨਾਂ ਦੇ ਸਾਲੇ ਸਾਹਿਬ ਹੈ ਜੀ, ਉਹਨਾਂ ਨੇ ਮੈਨੂੰ ਮਤਾ ਪਾ ਕੇ ਉਹ ਵਾਈਸ ਪ੍ਰੈਜ਼ੀਡੈਂਟ ਵਾਸਤੇ ਫਿਰ ਨਿਯੁਕਤ ਕੀਤਾ ਜੀ। ਜਿਹੜੇ ਬਾਕੀ ਮੈਂਬਰ ਤੇ ਦੋ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ, ਹਰਦੀਪ ਸਿੰਘ ਨੇ ਔਰ ਸੋਮੀ ਦੀ ਮੰਮੀ ਨੇ, ਕਾਂਤਾ ਦੇਵੀ ਨੇ ਵੀ ਅਸੀਂ ਤੁਹਾਡੇ ਨਾਲ ਜਿੱਦਾਂ ਵੀ ਅੱਗੇ ਖੜਾਂਗੇ, ਸਾਨੂੰ ਸਮਰਥਨ ਦਿੱਤਾ, ਬਹੁ ਪਾਇਆ, ਮਤਾ ਪਾਇਆ। ਸਾਡੇ ਜਿਹੜੇ ਬੈਂਕਾਂ ਦੇ ਆ ਉਹ ਸਾਈਨ ਹੋਏ ਆ। ਹੁਣ ਇਹਨਾਂ ਨੇ ਜੋ ਧੱਕੇ ਨਾਲ ਸਾਡੇ ਹਰਜੋਤ ਬੈਂਸ ਜੀ ਹੈ, ਜਦ ਕਿ ਸਾਨੂੰ ਛੇਆਂ ਨੂੰ ਉਹਨਾਂ ਨੇ ਬਣਾਇਆ, 6 ਬੰਦੇ ਅਸੀਂ ਆਮ ਆਦਮੀ ਪਾਰਟੀ ਦੇ ਹੈ, ਹੱਕ ਨੇ ਅਸੀਂ ਮੰਨਿਆ ਵੀ ਉਹਨਾਂ ਨਾਲ ਚੱਲਾਂਗੇ। ਜਿਹੜੇ ਅਸੀਂ ਇਹ ਵੀ ਬਣਾਏ ਤੇ ਘਮੀਰਪੁਰ ਤੋਂ, ਇਹ ਵੀ ਉਹਨਾਂ ਦੇ ਪਿੰਡ ਦੇ ਤੇ ਅਸੀਂ ਇਹਨਾਂ ਦਾ ਸਤਿਕਾਰ ਕਰਦੇ, ਅਸੀਂ ਤਾਂ ਇਹਨਾਂ ਨੂੰ ਪ੍ਰਧਾਨ ਮੰਨਦੇ ਆਪਣਾ। ਜਦ ਕਿ ਅਸੀਂ ਰੋਹਿਤ ਕਾਲੀਆ ਨੇ ਸਾਡੇ ਨਾਲ ਧੱਕਾ ਕੀਤਾ, ਉਹ ਅਸੀਂ ਧੱਕਾ ਨਾ ਮਨਜ਼ੂਰ ਕਰਦੇ। ਪ੍ਰਸ਼ਾਸਨ ਵੱਲੋਂ ਧੱਕਾ ਕਰਾਇਆ ਸਾਡੇ ਨਾਲ, ਇਹ ਬਹੁਤ ਗਲਤ ਹੈ। ਇਹਨਾਂ ਤੋਂ ਕਹਿੰਦੇ ਅਸੀਂ ਸਾਈਨ ਕਰਾ ਲਏ, ਇਹਨਾਂ ਨਾਲ ਸਾਡੀ ਗੱਲਬਾਤ ਹੋਈ, ਕਹਿੰਦੇ ਜੀ ਮੇਰਾ ਜੋ ਸਮਰਥਨ ਹੈ, ਅਸੀਂ ਆਪਸ ਵਿੱਚ ਜਨਤਾ ਨਾਲ ਹੈ, ਅਸੀਂ ਵੀ ਜਨਤਾ ਨਾਲ ਹੈ, ਸੰਗਤ ਨਾਲ ਅਸੀਂ ਖੜਾਂਗੇ, ਹਰ ਟਾਈਮ ਖੜ੍ਹਦੇ ਰਹਾਂਗੇ, ਜੋ ਵੀ ਹੈ ਸਾਡਾ ਇੱਥੇ।
ਬੈੱਡ ਤੇ ਨਾਲ ਬੈਠ
ਹਾਂਜੀ ਹਾਂਜੀ ਹਾਂਜੀ। ਇਹ ਬਾਹਰ ਦੇ ਬੰਦੇ ਆ ਜੀ, ਜਿਹਦੇ ਚੋਂ 15-20 ਬੰਦੇ ਜਿਹੜੇ ਕੋਆਪਰੇਟਿਵ ਸੁਸਾਇਟੀ ਦੇ ਸਾਡੇ ਮੈਂਬਰ ਦੇ, ਉਹ ਵੀ ਸਰਦੇਵਾਲ ਪਿੰਡ, ਕੁਝ ਬਾਸੋਵਾਲ ਦੇ ਤੇ ਦੋ ਚਾਰ ਹੋਰ ਕੋਈ ਨਹੀਂ ਇੱਥੇ।
ਹਾਂ।
ਖਾਣ ਪੀਣ ਨੂੰ ਰਾਤ ਨੂੰ ਹੋਟਲਾਂ ਵਿੱਚ ਬਹੁਤ ਹੋ ਜਾਂਦੇ ਜਾਂ ਫ੍ਰੀ ਦਾ ਮਾਲ ਅਗਲਾ ਦੇਖਦਾ। ਉਹ ਸਾਡੇ ਆਊਟਸਟੈਂਡਿੰਗ ਜਿੰਨੇ ਬੰਦੇ ਦੇ ਬਾਹਰ ਦੇ ਤੇ ਉਹ ਤਾਂ ਨਕਾਰਮਤ ਹੈਗਾ, ਉਹ ਤਾਂ ਸਿਰਫ ਆਪਣਾ ਉਹਦੇ 'ਚ ਹਾਵੀ ਹੋਣਾ ਚਾਹੁੰਦੇ ਵੀ ਅਸੀਂ ਪਤਾ ਨਹੀਂ ਕਿਆ ਬਾਹਰ ਦੇ ਉਹਦੇ ਨਾਲ। ਜਿਹੜਾ ਸਾਡਾ ਟਰਾਂਸਪੋਰਟ ਭਰਾ ਏ, ਉਹ ਤਾਂ ਅਸੀਂ ਫਿਰ ਤੁਹਾਨੂੰ ਬੇਨਤੀ ਕਰਦੇ ਵੀ ਇੱਕ ਪਾਸੇ ਰੋਹਿਤ ਕਾਲੀਆ ਜੀ ਖੜਾ ਕਰ ਦਿਓ, ਇੱਕ ਪਾਸੇ ਅਸੀਂ ਖੜ੍ਹ ਜਾਣਾ।
ਕੀ
ਸਾਡੇ ਅਮਰਜੀਤ ਮੈਂਬਰ ਨੇ ਜੋ ਕੁਛ ਇਹਨਾਂ ਨੂੰ ਅਸੀਂ ਪ੍ਰਧਾਨ ਬਣਾਇਆ, ਇੱਕ ਪਾਸੇ ਅਸੀਂ ਖੜ੍ਹ ਜਾਣਾ, ਜਿੱਧਰ ਸੰਗਤ ਜ਼ਿਆਦਾ ਹੋਊਗੀ ਉੱਧਰ ਨੂੰ ਪ੍ਰਧਾਨ ਮੰਨ ਲੈਣ। ਇਹ ਸਾਡੇ ਹਰਜੋਤ ਬੈਂਸ ਵੀ ਸਾਡੇ ਨਾਲ ਫੈਸਲਾ ਵਿੱਚ ਆ ਕੇ ਕਰਾ ਦੇਣ, ਨਾਲੇ ਉਹਨਾਂ ਦੇ ਨੰਬਰ ਬਣ ਕੋਈ, ਨਾਲੇ ਉਹਨਾਂ ਦੀਆਂ ਵੋਟਾਂ ਹੋਰ ਹੋ ਗਈਆਂ, ਉਹਦੇ ਵਿੱਚ ਸਾਡਾ ਵੀ ਨੰਬਰ, ਅਸੀਂ ਆਪਣਾ ਸਾਡੀ ਪਾਰਟੀ ਦਾ ਨਾਂ ਉੱਚਾ ਹੋਊਗਾ ਵੀ ਸਾਡੇ ਨਾਲ ਬਹੁਤ ਸੰਮਤੀ ਨਾਲ ਸਾਰਾ ਕੁਝ ਕਰਾ ਗਏ। ਦੋਹਾਂ ਮੈਂਬਰਾਂ ਨਾਲ, ਦੋਹਾਂ ਪ੍ਰਧਾਨਾਂ ਨੂੰ ਇੱਕ ਪਾਸੇ ਖੜਾ ਕਰ ਦੇਣ, ਇੱਕ ਪਾਸੇ ਕਾਲੀਆ ਖੜਾ ਕਰ ਦੇਣ, ਇੱਕ ਪਾਸੇ ਦੂਰ ਦੂਰ ਜਿੱਧਰ ਉੱਧਰ ਬੰਦੇ ਚੱਲ ਜਾਣ, ਉਹ ਗਿਣਤੀ ਕਰਨ ਜਿਹੜੇ ਨਾਲ ਹੈ ਬਹੁਮਤ ਜਿਹਦਾ ਹੋਊਗਾ ਉਹਨੂੰ ਪ੍ਰਧਾਨ ਮੰਨਿਆ ਜਾਵੇ। ਇਹੀ ਸਾਡੀ ਹੁਣ ਦੋ ਰਾਏ ਹੈ, ਕਿਉਂਕਿ ਅਸੀਂ ਜੇ ਬਾਈ ਦਾ ਵੀ ਦੀਪੂ ਨੇ ਸਮਰਥਨ ਉੱਧਰ ਦਿੱਤਾ, ਚਲੋ ਠੀਕ ਖੜਿਆ, ਪਰ ਅਸੀਂ 3-3 ਦੀ ਸਾਡੀ ਰੇਸ਼ੋ ਹੈ, 3-3 ਦੇ ਵਿੱਚ ਜਿੱਧਰ ਆਪਣਾ ਹੁਣ ਸੰਗਤ ਜਿੱਧਰ ਹੋਊਗੀ, ਟਰਾਂਸਪੋਰਟਰ ਹੋਊਗੇ, ਉਹਨਾਂ ਦਾ ਬਹੁਮਤ ਮੰਨਿਆ ਜਾਣਾ ਚਾਹੀਦਾ।
ਪ੍ਰਧਾਨ ਕਿਹਨਾਂ ਦਾ ਹੁੰਦਾ ਹੈ ਜੀ ਇਹ ਸੁਸਾਇਟੀ ਦਾ?
ਪਬਲਿਕ ਦਾ ਜੀ।
ਪਬਲਿਕ ਦਾ ਹੁੰਦਾ?
ਪਬਲਿਕ ਦਾ ਜੀ, ਟਰਾਂਸਪੋਰਟਰਾਂ ਦਾ ਹੁੰਦਾ ਜੀ। ਹਾਂਜੀ ਸਰ।
ਆਪਣਾ ਪ੍ਰਧਾਨ ਤਾਂ ਨਹੀਂ ਹੁੰਦਾ ਵੀ ਮੈਂ ਇਕੱਲਾ ਹੀ ਪ੍ਰਧਾਨ ਹੈ ਜੀ?
ਸਰ ਉਹ ਤਾਂ ਕਹਿਣ ਦੀਆਂ ਗੱਲਾਂ ਹੈ ਵੀ ਮੈਂ ਜੋ ਕੁਝ ਕਰਦਾ, ਪ੍ਰਸ਼ਾਸਕਾਂ ਨੇ ਜੋ ਹੈ ਸਾਡੇ MLA ਹੈ, ਇਹਨਾਂ ਨੇ ਸਾਡੇ ਨਾਲ ਚਲੋ ਜੋ ਹੈ ਅਸੀਂ ਉਹਨਾਂ ਦੀ ਗੱਲ ਮੰਨੀ ਸੀ, ਜਦ ਕਿ ਉਹਨੂੰ ਕਿਸੇ ਨੇ ਨਕਾਰਿਆ, ਸਾਨੂੰ ਬਹੁਤ ਗੱਲਾਂ ਸੁਣਨੀਆਂ ਪਈਆਂ ਜਿਸ ਤਰ੍ਹਾਂ ਤੇ ਅਸੀਂ ਇਹਨੂੰ ਪ੍ਰਧਾਨ ਬਣਾਇਆ ਤਾਂ ਉਹ ਜ਼ਬਰਦਸਤੀ ਹੈ, ਕਿੱਦਾਂ ਅਸੀਂ ਹੋਰ ਬੰਦੇ ਬਿਠਾ ਲਏ, ਪਰ ਜੋ ਕੀਤਾ ਉਹ ਹੋਇਆ ਗਲਤ ਹੋਇਆ। ਅਸੀਂ ਜਿਸ ਟਾਈਮ ਤੇ ਇਹਨੂੰ ਉਸ ਟਾਈਮ ਤੇ ਬਹੁਮਤ ਦੇ ਕੇ ਅਸੀਂ ਇਹਨਾਂ ਨੂੰ ਅੱਗੇ ਕਰਕੇ, ਪਰ ਇਹਨੇ ਜਦ ਸਾਡੇ ਨਾਲ ਧੋਖਾ ਕੀਤਾ ਤਾਂ ਅਸੀਂ ਆਪਸ ਵਿੱਚ ਅਸੀਂ ਅਮਰਜੀਤ ਨੂੰ ਅੱਗੇ ਲਿਆਂਦਾ, ਅਮਰਜੀਤ ਨੂੰ ਵੀ ਤਾਂ ਲਿਆਂਦਾ ਜਾਂ ਸੰਗਤ ਨੇ ਸਾਡੇ ਟਰਾਂਸਪੋਰਟਰਾਂ ਨੇ ਸਾਨੂੰ ਜ਼ੋਰ ਪਾਇਆ, ਜਿੰਨਾ ਬੰਦਾ ਦਾ ਉਦੋਂ ਜੋ ਵੀ ਹੈ ਸਾਡੇ ਕੋਲ ਮਤਾ ਪਿਆ ਜੀ, ਜਿਹਦੇ ਕੋਲ 200-250 ਬੰਦੇ ਦੇ ਸਾਈਨ ਹੈ, ਬਾਕੀ ਇਹ ਸਾਡਾ ਬਹੁਮਤ ਹੈ ਚਾਰਾਂ ਦਾ।
ਰਾਜੀ, ਇੱਕ ਗੱਲ ਖੁੱਲ੍ਹ ਕੇ ਦੱਸ ਦਿਓ ਕਿ ਜਿਹੜਾ ਰੋਹਿਤ ਕਾਲੀਆ ਆਪਣੇ ਆਪ ਨੂੰ ਪ੍ਰਧਾਨ ਕਹਿੰਦਾ, ਉਹਨੂੰ ਦੁੱਖ ਹੈਗਾ ਲੋਕਾਂ ਦਾ, ਸੁਸਾਇਟੀ ਦਾ, ਕੀ ਉਹਦਾ ਆਪਣਾ ਘਰ ਹੈ ਜਿਹੜਾ ਉਹ ਸੁਸਾਇਟੀ ਤੋਂ ਚੱਲਦਾ ਹੈ? ਖੁੱਲ੍ਹ ਕੇ ਦੱਸ ਦਿਓ।
ਜੇ ਦੁੱਖ ਹੁੰਦਾ ਤਾਂ ਉਹ ਉਹਨਾਂ ਨਾਲ ਸਾਡੇ ਨਾਲ ਸੰਗਤ ਨਾਲ ਖੜਦਾ, ਟਰਾਂਸਪੋਰਟਰ ਨਾਲ ਖੜਦਾ, ਸਿੱਧਾ ਆ ਕੇ ਉਦਣੇ ਸਾਨੂੰ ਕਹਿੰਦਾ ਵੀ ਭਾਈ ਅੰਕਲ ਜੀ, ਸਾਡੇ ਦੋਹਾਂ ਕੋਲ ਆ ਕੇ ਕਹਿ ਦਿੰਦਾ ਵੀ ਅੰਕਲ ਜੀ ਮੇਰੀ ਹੋ ਗਈ ਗਲਤੀ, ਅੱਗੇ ਨੂੰ ਮੈਂ ਤੁਹਾਡੇ ਨਾਲ ਖੜੂੰਗਾ, ਮੈਨੂੰ ਇੱਕ ਮੌਕਾ ਹੋਰ ਦੇ ਦਿਓ। ਇਹ ਸਾਡੇ ਹਰਜੋਤ ਮੰਤਰੀ ਸਾਹਿਬ ਵੀ ਕਹਿ ਸਕਦੇ ਤੇ ਉਹਨੂੰ, ਪਰ ਉਸ ਬੰਦੇ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਉਹਨੇ ਸਾਨੂੰ ਮਜਬੂਰ ਕਰਤਾ ਵੀ ਤੁਸੀਂ ਆਪਸ ਵਿੱਚ ਜੋ ਵੀ ਹੈ ਤੁਸੀਂ ਕਰ ਸਕਦੇ।
ਜੇ ਇਹੀ ਪ੍ਰਧਾਨ ਆਪਣੇ ਆਪ ਨੂੰ ਜਿੱਦਾਂ ਕਹਿ ਰਹੇ ਜੀ ਮੈਂ ਕਾਲੀਆ ਪ੍ਰਧਾਨ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜਿਹੜੀ ਯੂਨੀਅਨ ਹੈ ਇਹਦਾ ਉਧਾਰ ਕਰੂਗਾ ਕਿ ਡੁਬਾਊਗਾ ਜੀ ਇਹ?
ਇਹ ਸਾਨੂੰ ਨਹੀਂ ਲੱਗਦਾ ਸਾਡਾ ਬੇੜਾ ਪਾਰ ਹੋਊਗਾ। ਸਾਡਾ ਜਿਹੜਾ ਬੰਦਾ ਜਦ ਖੇਤ ਜਿਹਦੇ ਅਸੀਂ ਬਾੜ ਲਾਉਂਦੇ ਆਲੇ ਦੁਆਲੇ, ਜਿਹੜੀ ਅਸੀਂ ਉਹਨੂੰ ਖੜੀ ਕਰਦੇ, ਜੇ ਉਹ ਬਾੜੇ ਖੇਤ ਨੂੰ ਖਾਣ ਲੱਗ ਪਵੇ ਤਾਂ ਉੱਥੇ ਆਲੇ ਦੁਆਲੇ ਡੰਗਰਾਂ ਨੇ ਮੂੰਹ ਮਾਰਨਾ ਹੀ ਹੈ। ਇਸ ਕਰਕੇ ਇਹਨਾਂ ਨੇ ਸਾਨੂੰ ਵੀ ਆਫਰਾਂ ਪਹਿਲਾਂ ਅਸੀਂ ਉਹ ਪਹਿਲੀਆਂ ਆਫਰਾਂ ਠੁਕਰਾਤੀਆਂ, ਇਹਦੀ ਆਫਰ ਨੂੰ, ਕਾਲੀਏ ਦੀ ਆਫਰ ਨੂੰ ਅਸੀਂ ਕਿਆ ਮੰਨਦੇ, ਜਿਹੜੀ PACL ਵੱਲ ਤੋਂ ਸਾਨੂੰ ਦੱਸਦਾ ਵੀ ਮੈਂ ਤੈਨੂੰ ਆਹ ਕਰਾ ਦਿੰਦਾ, ਆਹ ਕਰਾ ਦਿੰਦਾ, ਮੈਨੂੰ ਤਨਖਾਹਾਂ ਲਵਾਉਂਦਾ ਫਿਰਦਾ। ਸਾਨੂੰ ਜੋ ਕੁਝ ਵੀ ਆ, ਸਾਨੂੰ ਆਪਣੀ ਕਮਾਈ ਤਾਂ ਸਾਡੀ ਗੱਡੀ ਦੀ ਕਮਾਈ ਉਹੀ ਬਹੁਤ ਆ ਸਾਨੂੰ।
ਮਤਲਬ ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਆ?
ਸਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਪਰ ਅਸੀਂ ਵਿਕੇ ਨਹੀਂ ਜੀ, ਨਾ ਅਸੀਂ ਵਿਕਦੇ ਨਾ ਹੀ ਵਿਕਣਾ। ਅਸੀਂ ਸੰਗਤ ਦੀ ਖਾਤਰ ਖੜਨਾ। ਜੇ ਮੈਨੂੰ ਅੱਜ ਅਧਰੰਗ ਹੋ ਜਾਵੇ ਤਾਂ ਮੈਨੂੰ ਕਿਹਨੇ ਦੇਖਣਾ? ਮੈਨੂੰ 20 ਲੱਖ ਜਾਂ ਪਹਿਲਾਂ 30 ਲੱਖ ਮਿਲਦਾ ਰਿਹਾ ਤਾਂ ਮੈਂ ਕੀ ਕਰਨਾ ਪੈਸੇ ਨੂੰ? ਮੈਂ ਇਹ ਅੱਜ ਸੱਚਾਈ ਨਾਲ ਖੜਦਾ, ਸੱਚਾਈ ਦੇ ਵਿੱਚ ਖੜਨਾ। ਸਾਡੇ ਅਮਰਜੀਤ ਹੈ, ਇਹਨਾਂ ਨੂੰ ਦੁਬਾਰਾ ਵੀ ਪੁੱਛਿਆ ਜਾਵੇ, ਅਸੀਂ ਸੱਚਾਈ ਦੀ ਜਿੱਤ ਵੀ ਜਿੰਨੇ ਮੈਂਬਰ ਹੈਗੇ, ਅਸੀਂ ਤਿੰਨ ਵੀ ਜੇ ਹੋ ਗਏ ਹੁਣ ਤਾਂ ਵੀ ਤਿੰਨੇ ਅਸੀਂ।
ਜਿਹੜਾ ਰੋਹਿਤ ਕਾਲੀਆ ਤੁਹਾਡੀ ਲੜਾਈ ਨਹੀਂ ਲੜਦਾ PACL ਦੇ ਨਾਲ?
ਜੇ ਲੜਦਾ ਹੁੰਦਾ ਤਾਂ ਸਾਨੂੰ ਕੋਈ ਚੱਕਰ ਹੀ ਨਹੀਂ, ਤਾਂ ਫਿਰ ਆਪਸ ਵਿੱਚ ਸਾਡਾ ਉਹ ਤਾਂ ਸਾਡੇ ਜੇ 6 ਟਰਾਲੇ ਅਸੀਂ ਕਿਹਾ ਤਾਂ ਘੋੜੇ ਬੰਦ ਕਰਾ ਲਓ, ਇਕੱਠੇ ਹੋ ਕੇ ਨਾਲ ਮਿਲ ਕੇ ਜਿੱਦਾਂ ਮਰਜ਼ੀ ਕਰੋ, ਮੰਨੇ ਵੀ ਆ ਸਾਰਾ ਕੁਛ, ਜੇ ਬੈਠ ਕੇ ਹੋ ਜਾਣਾ ਸਾਰਾ ਹੱਲ ਹੋ ਜਾਣਾ। ਇੱਕ ਬਾਡੀ ਸੈਕਸ਼ਨ ਦਾ ਕਰਾ ਦੇਣ, ਇੱਕ ਐਸਸੀਐਲ ਦਾ ਕਰਾ ਦੇਣ, ਚਾਰ ਸਾਡੇ ਉੱਧਰ ਕਰਾ ਦੇਣ, ਚਾਰ ਨਹੀਂ ਹੁੰਦਾ ਚਲੋ ਤਿੰਨ ਹੋ ਜਾਣ, ਕਮ ਸੇ ਕਮ ਕਾਸਟਿਕ ਦਾ ਕੰਮ ਸਾਡੇ ਕੋਲ ਇਸ ਟਾਈਮ 'ਤੇ ਬਿਲਕੁਲ ਨਹੀਂ ਹੈ, ਕਾਸਟਿਕ ਦੀ ਗੱਡੀ ਦਾ ਕੋਈ ਕੰਮ ਨਹੀਂ ਹੈ। ਇਹ ਸਾਡੀ ਮਜਬੂਰੀ ਪੈ ਗਈ ਵੀ ਜਿਹੜੀਆਂ ਅੰਦਰ ਦੇ ਉਹ ਬੜੇ ਘਰਾਣੇ ਵਾਲੇ ਜਿਹੜੇ ਜਿਨ੍ਹਾਂ ਦੇ ਉਹ ਵੀ ਪ੍ਰਾਈਵੇਟ ਹੈ, ਜਿਹੜੇ ਅੰਦਰ ਵੀ ਪ੍ਰਾਈਵੇਟ ਟਰਾਲੇ ਉਹ ਕਿਸੇ ਲੋਕਾਂ ਦੇ ਹੀ ਹੈ। ਇਹ ਸਿਰਫ ਇਹ ਪ੍ਰਾਈਮੋ ਵਾਲੇ ਹੈ ਜੋ ਇਹਨਾਂ ਨੇ ਆਪਣਾ ਅਦਾਰਾ ਚਲਾਇਆ ਵਾ, ਸਿਰਫ ਉਹਨਾਂ ਨੂੰ ਬਾਹਰ ਵਾਲੇ ਲੋਕਾਂ ਨੂੰ ਪੈਸੇ ਦੇਣ ਵੀ ਅਸੀਂ local ਬੰਦਾ ਸਾਡਾ ਮਰ ਜਾਵੇ। ਇਹ ਚਾਹੁੰਦੀ ਹੈ ਵੀ ਇੱਥੇ ਯੂਨੀਅਨ ਫੇਲ ਹੋਵੇ, ਯੂਨੀਅਨ ਫੇਲ ਕਰਨੀ ਚਾਹੁੰਦੇ। ਉਹ ਸਾਡੇ ਨਾਲ ਇਹਨਾਂ ਨੇ ਦੋ ਸਾਡੇ ਜਿਹੜੇ ਬਾੜ ਵਾਲੇ ਹੈਗੇ ਤੇ ਉਹ ਦੋ ਉਹਨਾਂ ਦੇ ਨਾਲ ਹੋ ਗਏ। ਸਾਡੀ ਮੇਰੀ ਬੇਇੱਜ਼ਤੀ ਅੰਦਰ ਮੀਟਿੰਗ ਵਿੱਚ ਕੀਤੀ, ਇਹ ਫੌਜੀ ਸਾਹਿਬ ਪੁੱਛ ਸਕਦੇ ਤੁਸੀਂ ਗਵਾਹ ਏ, ਉਸ ਟਾਈਮ ਅੰਦਰ ਬੈਠੇ ਤੇ ਹੁਸ਼ਿਆਰ ਜੀ ਮੇਰੇ ਨਾਲ ਲੜਿਆ, ਕਹਿੰਦਾ ਤੂੰ ਟਰਾਲੇ ਫੜਨੇ ਵਾਲਾ ਕੌਣ ਹੈ? ਮੈਂ ਫੜੇ ਆ, ਮੈਂ ਲੋਕਾਂ ਦੇ ਹਿੱਤ 'ਚ ਫੜੇ, ਮੈਂ ਬਾਡੀ ਸੈਕਸ਼ਨ ਦੇ ਬਾਰੇ ਤਾਂ ਸਾਨੂੰ ਕੰਮ ਮਿਲਦਾ, ਜੇ ਅਸੀਂ ਨਾ ਕਰੀਏ ਇਹ ਤਾਂ ਸਾਡਾ ਕੰਮ ਖਰਾਬ ਹੈ।
ਪਰ ਜੀ ਇਸ ਤਰ੍ਹਾਂ ਤਾਂ ਨਹੀਂ ਹੋਊਗਾ ਜਿੱਦਾਂ ਹੁਣ ਕਾਲੀਏ ਵੀ ਲੜਾਈ ਲੜ ਰਿਹਾ ਹੈ ਪ੍ਰਧਾਨਗੀ ਦੀ ਅਤੇ ਪ੍ਰਧਾਨ ਜੀ ਵੀ ਹੈਗੇ ਆ, ਤਾਂ ਇਹਦੇ ਵਿੱਚ ਫਾਇਦਾ ਕਿਤੇ PACL ਹੀ ਲੈ ਜਾਵੇ ਲੜਾਈ ਦੇ ਵਿੱਚ?
ਦੇਖੋ, ਜਦ ਦੋ ਬਿੱਲੀਆਂ ਲੜਦੀਆਂ ਤਾਂ ਉਹਦੇ 'ਚ ਹੁੰਦਾ ਤਾਂ ਹੈਗਾ ਹੀ ਹੈ ਜੀ, ਫਰਕ ਤਾਂ ਪੈਂਦਾ ਏ, ਪਰ ਉਹਨੇ ਵੀ ਚਾਹੁੰਦੇ ਆ ਅਸੀਂ ਜੋ ਵੀ ਹੈ, ਅਸੀਂ ਪ੍ਰਧਾਨ ਹੈ, ਜਿੱਦਾਂ ਮਰਜ਼ੀ, ਅਸੀਂ ਹੁਣ ਵੀ ਪ੍ਰਧਾਨ ਹੀ ਹੈ, ਪਰ ਅਸੀਂ ਕਹਿੰਦੇ ਅਸੀਂ ਖੜਨਾ ਹੈ। ਅਸੀਂ ਤਿੰਨਾਂ ਨੇ, ਅਸੀਂ ਜੇ ਸਾਡੇ ਨਾਲ ਦੀਪੂ ਨਹੀਂ ਹੈ, ਮੈਂ ਤੁਹਾਨੂੰ ਫੇਰ ਦੁਬਾਰਾ ਕਹਿ ਰਿਹਾ, ਅਸੀਂ ਤਿੰਨਾਂ ਨੇ ਖੜਨਾ, ਜੋ ਵੀ ਅਸੀਂ ਲੋਕਾਂ ਦੇ ਹਿੱਤ ਵਿੱਚ ਖੜਨਾ, ਟਰਾਂਸਪੋਰਟਰਾਂ ਦਾ ਹੀ ਹੱਕ ਦਿਵਾਉਣਾ, ਜੋ ਮਰਜ਼ੀ ਹੋਵੇ।
ਅਗਲੀ ਮੀਟਿੰਗ ਦਾ ਕਿਆ ਏਜੰਡਾ?
ਬੈਂਸ ਸਾਹਿਬ ਆ ਜਾਣ ਇੱਥੇ, ਕਹਿੰਦਾ ਬਿਠਾ ਲੈਣ ਬੰਦੇ ਨੂੰ, ਕਹਿੰਦੇ ਨਾ।
ਬੈਂਸ ਸਾਹਿਬ, ਹੁਣ ਫੌਜੀ ਸਾਹਿਬ ਨੇ ਕਿਹਾ ਤੁਹਾਨੂੰ ਵੀ ਬੈਂਸ ਸਾਹਿਬ ਇੱਥੇ ਆ ਜਾਣ, ਬੰਦਿਆਂ ਨੂੰ ਸਾਡੇ ਨੂੰ ਆਮ ਇਜਲਾਸ ਕਰਾ ਲੈਣ। ਆਮ ਇਜਲਾਸ ਵਿੱਚ ਜਿੱਧਰ ਬੰਦੇ ਜ਼ਿਆਦਾ ਹੁੰਦੇ, ਤਿੰਨ ਮੈਂਬਰ ਅਸੀਂ ਇੱਕ ਪਾਸੇ ਕੱਢ ਜਾਣੇ, ਤਿੰਨ ਮੈਂਬਰ ਇੱਕ ਪਾਸੇ ਕੱਢ ਜਾਣੇ, ਤਿੰਨ ਉਹ ਖੜਾ ਲੈਣ, ਜਿਨ੍ਹਾਂ ਨੂੰ ਜ਼ਿਆਦਾ ਬਹੁਮਤ ਮਿਲਦਾ ਉੱਧਰ ਦਾ ਪ੍ਰਧਾਨ ਚੁਣ ਲੈਣ।
ਸਾਡੇ ਬਾਅਦ ਅਸੀਂ ਨਾਲ ਹੈ।